ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਤੋਂ ਲੈ ਕੇ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਜਿਹੜਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ, ਇਹ ਕਿੰਨੇ ਕੁ ਮੀਂਹ ਦਰਜ ਕਰਾਵੇਗਾ ਆਉਂਦੇ ਦਿਨਾਂ ਦੇ ਵਿੱਚ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਵੇਲੇ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤਾਜ਼ਾ ਸੈਟਲਾਈਟ ਤਸਵੀਰਾਂ, ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਲੱਗ ਰਿਹਾ। ਅੱਜ ਅੱਧੀ ਰਾਤ ਤੋਂ ਬਾਅਦ, ਯਾਨੀ ਕਿ ਜਿਹੜੀ ਬੀਤੀ ਰਾਤ ਲੰਘੀ ਹੈ, ਦੋ ਤਿੰਨ ਵਜੇ ਤੋਂ ਮੀਂਹਾਂ ਦਾ ਸਿਲਸਿਲਾ ਸ਼ੁਰੂ ਹੋਇਆ ਕੁਝ ਖੇਤਰਾਂ ਦੇ ਵਿੱਚ, ਜਿਹੜਾ ਕਿ ਇਸ ਵੇਲੇ ਵੀ ਜਾਰੀ ਹੈ। ਖਾਸ ਕਰ ਮਾਲਵਾ ਬੈਲਟ ਦੇ ਪੱਛਮੀ ਜ਼ਿਲ੍ਹੇ ਔਰ ਮਾਝੇ ਦੇ ਖੇਤਰਾਂ ਦੇ ਵਿੱਚ ਮੀਂਹ ਜਾਰੀ ਨੇ ਔਰ ਇੱਧਰ ਪੁਆਧ ਵਾਲੀ ਸਾਈਡ ਵੀ ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਔਰ ਹੁਸ਼ਿਆਰਪੁਰ, ਜਲੰਧਰ, ਨਕੋਦਰ, ਸ਼ਾਹਕੋਟ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਅੱਧੀ ਰਾਤ ਤੋਂ ਜਿਹੜੇ ਜਾਰੀ ਹੈਗੇ ਆ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਹਾਲੇ ਜਾਰੀ ਰਹਿਣਗੇ। ਅੱਜ ਸਾਰਾ ਦਿਨ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਂਦੇ ਰਹਿਣਗੇ ਔਰ ਅੱਜ ਅਤੇ ਕੱਲ੍ਹ ਜਾਂ ਕਹਿ ਲਈਏ ਪਰਸੋਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹ ਸਿਸਟਮ ਦਾ ਮੁੱਖ ਤੌਰ 'ਤੇ ਜਿਹੜਾ ਇੱਕ ਹਿੱਸਾ ਆ, ਉਹ ਪੰਜਾਬ ਦੇ ਵਿੱਚੋਂ ਦੀ ਲੰਘੇਗਾ, ਜਿਹੜਾ ਕਿ ਲੰਘ ਰਿਹਾ। ਅਤੇ ਇਹ ਮੀਂਹ ਅੱਜ ਰਾਤ ਵੀ ਲੱਗ ਲੱਗਣਗੇ, ਜਿਹੜੀ ਆਉਂਦੀ ਰਾਤ ਹੈ, ਅਤੇ ਕੱਲ੍ਹ ਦਿਨ ਦੇ ਵਿੱਚ ਵੀ ਲੱਗਣਗੇ। ਉਸ ਤੋਂ ਇਲਾਵਾ ਫਿਰ ਸੱਤ ਤਰੀਕ ਨੂੰ, ਯਾਨੀ ਕਿ ਸੱਤ ਦੀ ਸ਼ਾਮ ਤੱਕ ਮੀਂਹ ਜਾਰੀ ਰਹਿ ਸਕਦੇ ਨੇ। ਅੱਠ ਦੀ ਸਵੇਰ ਹੁੰਦੇ ਹੁੰਦੇ ਇਹ ਸਿਸਟਮ ਨੇ ਅੱਗੇ ਕੂਚ ਕਰ ਜਾਣਾ, ਪੰਜਾਬ ਦੇ ਵਿੱਚੋਂ ਲੰਘ ਜਾਣਾ, ਹਰਿਆਣਾ ਦੇ ਵਿੱਚੋਂ ਲੰਘ ਜਾਣਾ ਅਤੇ ਇੱਧਰ ਪਹਾੜਾਂ ਵੱਲ ਨੂੰ ਇਹਨੇ ਕੂਚ ਕਰ ਜਾਣਾ। ਜੇਕਰ ਇੱਕ ਨਜ਼ਰ ਆਪਾਂ ਤਾਜ਼ਾ ਅਪਡੇਟ 'ਤੇ ਲਾਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਪੰਜਾਬ ਦੇ ਲਈ ਵਾਰਨਿੰਗ ਹੈ। ਛੇ ਅਕਤੂਬਰ ਦੀ ਤਰੀਕ ਪਈ ਹੋਈ ਹੈ। ਛੇ ਤਰੀਕ ਨੂੰ ਜਿਹੜੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ very heavy rain ਦੇ, ਯਾਨੀ ਕਿ ਅਤੀ ਭਾਰੀ ਮੀਂਹ, ਗੜੇਮਾਰ ਪਲੱਸ ਕੁਝ ਖੇਤਰਾਂ ਦੇ ਵਿੱਚ ਜ਼ਿਆਦਾ ਮੀਂਹ ਲੱਗਣਗੇ। ਸੱਤ ਤਰੀਕ ਨੂੰ ਵੀ heavy rain, ਯਾਨੀ ਕਿ ਭਾਰੀ ਮੀਂਹ ਦੇ ਨਾਲ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ ਸੱਤ ਤਰੀਕ ਨੂੰ ਵੀ। ਇਹ ਦੋ ਦਿਨਾਂ ਦੇ ਲਈ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਆਉਂਦੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ ਨੱਬੇ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਪਹੁੰਚਦੇ ਹੋਣਗੇ ਅਤੇ ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨੇ ਹੋਣਗੇ ਅਤੇ ਬਹੁਤੇ ਬਹੁਤਿਆਂ ਤੋਂ ਥੋੜ੍ਹੇ ਘੱਟ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਲੱਗ ਸਕਦੇ ਨੇ। ਕੁਝ ਖੇਤਰਾਂ ਦੇ ਵਿੱਚ ਅਤੀ ਭਾਰੀ ਮੀਂਹ ਪਹੁੰਚਣਗੇ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਹੋਏਗੀ। ਸੋ ਦੇਖਣਾ ਹੋਏਗਾ ਇਹ ਕਿਹੜੇ ਖੇਤਰ ਹੋ ਸਕਦੇ ਨੇ। ਧੰਨਵਾਦ ਜੀ, ਸ਼ੁਕਰੀਆ।